ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਚੱਲੇ ਆਂ ਜੀ ਮੋਟਰ ਦੀ ਰਿਪੇਅਰ ਕਰਨ ਲਈ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਖੰਜਰਵਾਲ, ਜੋ ਕਿ ਸਬੱਦੀ ਕਲਾਂ ਦੇ ਨੇੜੇ ਆ। ਉੱਥੇ ਆਪਾਂ ਚੱਲੇ ਆਂ ਜੀ ਗਰੇਵਾਲ ਫਾਰਮ ਤੇ ਜੱਗੀ ਬਾਈ ਜੀ ਉਹਨਾਂ ਦੇ ਖੇਤ ਵਿੱਚ ਚੱਲੇ ਆਂ ਜੀ ਆਪਾਂ ਕੰਮ ਕਰਨ ਦੇ ਲਈ। ਜਾ ਕੇ ਵੇਖਦੇ ਆਂ ਵੀ ਉੱਥੇ ਕੀ ਗੱਲ ਹੋਈ ਆ ਮੋਟਰ ਨੂੰ, ਤੇ ਆਪਾਂ ਮੋਟਰ ਦੀ ਰਿਪੇਅਰ ਕਰਨ ਲਈ ਚੱਲੇ ਆਂ ਜੀ ਪਿੰਡ ਖੰਜਰਵਾਲ। ਜਿਵੇਂ ਕਿ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਤੀਹ ਤੋਂ ਚਾਲੀ ਪਰਸੈਂਟ ਰਕਬਾ ਜੋ ਕਿ ਆਲੂ ਵਾਲਾ ਹੁੰਦਾ, ਉੱਥੇ ਮੂੰਗੀ ਜਾਂ ਮੱਕੀ ਲਾਉਂਦੇ ਲੋਕ, ਤੇ ਇਹ ਇੱਧਰਲੇ ਪਿੰਡਾਂ ਦੇ ਵਿੱਚ ਜੀ ਸਾਰਾ ਹੀ ਤਕਰੀਬਨ ਅੱਸੀ ਤੋਂ ਨੱਬੇ ਪਰਸੈਂਟ ਰਕਬਾ ਜੋ ਕਿ ਮੱਕੀ ਦਾ ਲੱਗਾ ਹੁੰਦਾ ਜੀ। ਮੱਕੀ ਜਾਂ ਪੁਦੀਨਾ ਲਾਉਂਦੇ ਲੋਕ, ਜ਼ਿਆਦਾਤਰ ਰਕਬਾ ਮੱਕੀ ਦਾ ਹੀ ਲੱਗਾ ਜੀ। ਜਿਵੇਂ ਕਿ ਆਪਣੇ ਕਣਕ ਵਾਲੇ ਵਾਹਣਾਂ ਦੇ ਵਿੱਚ ਹੁਣ ਮੋਟਰਾਂ ਬੰਦ ਆ ਜੀ ਸਾਰੀਆਂ, ਤੇ ਇੱਧਰ ਮੋਟਰਾਂ ਤਕਰੀਬਨ ਬੰਦ ਨਹੀਂ ਹੁੰਦੀਆਂ ਜੀ, ਕਿਉਂਕਿ ਮੱਕੀ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ ਤੇ ਲਗਾਤਾਰ ਹੀ ਮੋਟਰਾਂ ਚੱਲਦੀਆਂ ਰਹਿੰਦੀਆਂ ਜੀ ਇੱਧਰ। ਤੇ ਜੇਕਰ ਲਾਈਟ ਨਹੀਂ ਵੀ ਆਉਂਦੀ ਤਾਂ ਬਾਈ ਹੁਣੀ ਜਨਰੇਟਰ ਚਲਾਈ ਰੱਖਦੇ ਆ, ਤੇ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ ਜੀ, ਤੇ ਲਗਾਤਾਰ ਚੱਲਦੀਆਂ ਰਹਿੰਦੀਆਂ ਮੋਟਰਾਂ। ਚਲੋ ਜੀ, ਆਪਾਂ ਪਹੁੰਚ ਗਏ ਹਾਂ ਬਾਈ ਜੀ ਉਹਨਾਂ ਦੇ ਖੇਤ ਦੇ ਵਿੱਚ, ਗਰੇਵਾਲ ਫਾਰਮ ਬਾਈ ਜੱਗੀ ਉਹਨਾਂ ਦੇ ਖੇਤ ਦੇ ਵਿੱਚ। ਤੇ ਮੋਟਰ ਆਪਾਂ ਕੀਤੀ ਜੀ ਚੈੱਕ, ਤੇ ਮੋਟਰ ਦੇ ਵਿੱਚ ਪ੍ਰੋਬਲਮ ਆਈ, ਤਾਰਾਂ ਮੈਲਟ ਬੋਲ ਰਹੀਆਂ ਵਾ, ਤੇ ਕੱਢ ਕੇ ਆਪਾਂ ਚੈੱਕ ਕੀਤੀ ਹੈ ਜੀ ਮੋਟਰ, ਤੇ ਮੋਟਰ ਦੇ ਵਿੱਚ ਪ੍ਰੋਬਲਮ ਆ ਜੀ, ਮੋਟਰ ਸੜ ਗਈ ਹੈ ਜੀ। ਤੇ ਇਹ ਬਾਈ ਜੀ ਉਹਨਾਂ ਨੇ ਬੋਰ ਜਿਹੜਾ ਕਿ ਪਾੜ ਆ ਉਹਦੇ ਵਿੱਚ ਹੀ ਸੱਤ ਇੰਚੀ ਬੋਰ ਕੀਤਾ ਹੋਇਆ, ਪੈਪ ਤਾਂ ਲਿਆ ਕੇ ਪਲਾਸਟਿਕ ਦੇ ਪੈਪ ਉੱਪਰ ਚੱਕੇ ਹੋਏ ਆ ਜੀ, ਤੇ ਜਾਣੀ ਕਿ ਬੋਰ ਹਜੇ ਭਰਨ ਵਾਲਾ ਰਹਿੰਦਾ ਬਾਈ। ਫਿਰ ਆਪਾਂ ਗਾਡਰ ਮੰਗਾ ਕੇ ਆਪਣੀ ਮਸ਼ੀਨ, ਕਿਉਂਕਿ ਪੱਧਰ ਥਾਂ ਤੇ ਲੱਗਦੀ ਬਿਲਕੁਲ, ਫਿਰ ਆਪਾਂ ਗਾਡਰ ਮੰਗਾ ਕੇ ਫੱਟੇ ਰੱਖ ਕੇ ਬੋਰ ਨੂੰ ਕੀਤਾ ਕਵਰ, ਤਾਂ ਜੋ ਆਪਾਂ ਉਹਦਾ ਸੇਫਟੀ ਨਾਲ ਕੰਮ ਕਰ ਸਕੀਏ। ਤੇ ਮੋਟਰ ਆਪਾਂ ਕੱਢ ਲਈ ਬਾਹਰ ਜੀ ਸਾਰੀ, ਤੇ ਇੱਥੇ ਸੌ ਫੁੱਟ ਤੇ ਮੋਟਰ ਚੱਲਦੀ ਹੈ ਜੀ। ਮੋਟਰ ਆਪਾਂ ਕੱਢ ਲਈ ਬਾਹਰ ਤੇ ਮੋਟਰ ਨੂੰ ਕੀਤਾ ਚੈੱਕ, ਤੇ ਮੋਟਰ ਦੇ ਵਿੱਚ ਪ੍ਰੋਬਲਮ ਆ ਜੀ, ਤੇ ਮੋਟਰ ਆਪਾਂ ਖੋਲ੍ਹਣ ਲਈ ਸਟੈਂਡ ਤੇ ਰੱਖ ਲਈ ਹੈ ਜੀ, ਤੇ ਸਮਾਨ ਆਪਣੇ ਬੰਦੇ ਕਰ ਰਹੇ ਆ ਤਿਆਰ ਖੋਲ੍ਹਣ ਲਈ। ਤੇ ਅੱਜ ਆਪਾਂ ਬਾਈ ਜੀ ਉਹਨਾਂ ਦੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਬਾਈ ਜੀ ਹੁਣੀ ਕਹਿੰਦੇ ਬਾਈ ਅਰਜੈਂਟਲੀ ਮੋਟਰ ਚਾਹੀਦੀ ਆਪਾਂ ਨੂੰ, ਤੇ ਆਪਾਂ ਸਮਾਨ ਫਿਰ ਨਾਲ ਹੀ ਲੈ ਕੇ ਆਏ ਸਾਰਾ ਮੋਟਰ ਵਾਈਂਡਿੰਗ ਕਰਨ ਵਾਲਾ। ਠੀਕ ਹੈ, ਕਈ ਵਾਰੀ ਕੋਈ ਮੋਟਰ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਜਾਂ ਕਈ ਵਾਰੀ ਵਾਇਰ ਦੇ ਵਿੱਚ ਹੁੰਦੀ ਆ, ਤੇ ਮੋਟਰ ਦੇ ਵਿੱਚ ਪ੍ਰੋਬਲਮ ਆਈ, ਆਪਾਂ ਮੋਟਰ ਖੋਲ੍ਹਣ ਲੱਗੇ ਤੇ ਮੋਟਰ ਬਿਲਕੁਲ ਮੱਚ ਕੇ ਸਵਾਹ ਹੋ ਗਈ ਜੀ। ਕੋਈ ਟਰਾਂਸਫਾਰਮ ਤੋਂ ਕੋਈ ਬਿਜਲੀ ਸਰਕਟ ਹੋ ਗਿਆ ਤੇ ਕੋਈ ਦੋ ਫੇਸਾਂ ਤੇ ਚੱਲ ਗਈ ਲਾ ਲਓ, ਜਾਂ ਕੋਈ ਪਿੱਛੋਂ ਜਿਵੇਂ ਆਪਣਾ ਫੇਸ ਇਕੱਠੇ ਹੋ ਗਏ ਜੀ, ਦੋ ਲਾਈਨਾਂ ਲੂਣਾਂ ਜੁੜ ਗਈਆਂ ਮਗਰ, ਉਹ ਉਹਦੇ ਕਾਰਨ ਮੋਟਰ ਮੱਚ ਗਈ। ਮੋਟਰ ਮੱਚ ਗਈ ਸੀ ਜੀ, ਮੋਟਰ ਆਪਾਂ ਪੱਟ ਦਿੱਤੀ ਆ ਤੇ ਮੋਟਰ ਬਿਲਕੁਲ ਸੜ ਗਈ ਸੀਗੀ। ਤੇ ਮੋਟਰ ਬੰਨ੍ਹ ਕੇ ਆਪਾਂ ਹੁਣ ਪੱਟ ਕੇ ਮੋਟਰ ਧੋ ਕੇ ਖੇਤ ਦੇ ਵਿੱਚ ਹੀ ਬੰਨ੍ਹ ਕੇ ਚਾਲੂ ਕਰਾਂਗੇ ਬਾਈ ਜੀ ਉਹਨਾਂ ਦੀ ਮੋਟਰ। ਕਿਸੇ ਵੀ ਵੀਰ ਭਰਾ ਨੂੰ ਆਪਣੇ ਨੰਬਰ ਦੀ ਲੋੜ ਹੋਵੇ ਤਾਂ ਆਪਣਾ ਫੇਸਬੁੱਕ ਤੇ ਪੇਜ ਤੁਸੀਂ ਵੇਖ ਹੀ ਰਹੇ ਜੀ, ਵੀਡੀਓ YouTube ਤੇ ਵੀ ਚੱਲਦਾ, ਇੰਸਟਾਗ੍ਰਾਮ ਤੇ ਵੀ ਆਪਣਾ ਨੰਬਰ ਪਾਇਆ ਹੁੰਦਾ ਜੀ। ਤੇ ਕਿਸੇ ਵੀ ਭਰਾ ਦੇ ਬੋਰ ਦੇ ਵਿੱਚ ਮੋਟਰ ਡਿੱਗ ਪਵੇ ਜਾਂ ਬੋਰ ਦੇ ਵਿੱਚ ਮੋਟਰ ਫਸ ਜਾਵੇ ਤਾਂ ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਜੀ। ਆਪਣਾ ਮੇਨ ਕੰਮ ਮੋਟਰਾਂ ਡਿੱਗੀਆਂ ਕੱਢਣਾ ਤੇ ਬੋਰਾਂ ਚੋਂ ਫਸੀਆਂ ਕੱਢਣਾ ਤੇ ਮੋਟਰਾਂ ਵਾਈਂਡਿੰਗ ਕਰਨਾ, ਕੇਵਲ ਤੇ ਕੇਵਲ ਸਮਰਸੀਬਲ ਦਾ ਕੰਮ ਆ ਜੀ ਆਪਣਾ। ਸਮਰਸੀਬਲ ਦੇ ਨਾਲ ਜੁੜੀ ਹੋਈ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਸਾਡੇ ਤੋਂ ਫੋਨ ਤੇ ਤੁਸੀਂ ਪੁੱਛ ਕੇ ਸਕਦੇ ਜੀ।
ਤੇ ਮੋਟਰ ਮੱਚੀ ਸੀ ਜੀ, ਆਪਾਂ ਮੋਟਰ ਪੱਟ ਤੇ ਪੱਟ ਕੇ ਧੋ ਕੇ ਬੰਨ੍ਹਣ ਲੱਗੇ ਆ ਜੀ। ਆਪਾਂ ਵਰਤਦੇ ਕੰਪਨੀ ਕੇਈ ਆ ਜੀ, ਜੋ ਕਿ ਵਧੀਆ ਸਟੈਂਡਰਡ ਦੀ ਕੰਪਨੀ ਆ ਜੀ, ਸਮਰਸੀਬਲ ਮੋਟਰ ਦੇ ਵਿੱਚ ਵਾਇਰ 'ਚ ਜੋ ਵਰਤੀ ਜਾਂਦੀ ਹੈ ਜੀ। ਤੇ ਮੋਟਰ ਦੀ ਬਿਲਕੁਲ ਤਿਆਰੀ ਹੈ ਜੀ ਬੰਨ੍ਹਣ ਦੀ। ਮੋਟਰ ਬੰਨ੍ਹਣ ਲੱਗੇ ਆ ਜੀ ਆਪਾਂ, ਤੇ ਕੋਈ ਬਸ ਡੇਢ ਤੋਂ ਦੋ ਘੰਟੇ ਦੇ ਵਿੱਚ ਆਪਾਂ ਮੋਟਰ ਬੰਨ੍ਹ ਕੇ ਚਾਲੂ ਕਰ ਦੇਣੀ ਹੈ ਜੀ ਬਾਈ ਜੀ ਉਹਨਾਂ ਦੀ। ਤੇ ਬਾਕੀ ਜਿੰਨੇ ਵੀ ਆਪਣੇ ਕਿਸਾਨ ਭਰਾ ਵੀਡੀਓ ਵੇਖਦੇ ਹੁੰਦੇ ਜੀ, ਜੇਕਰ ਆਪਣੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ ਜਾਂ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਉਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ ਤੇ ਅਸੀਂ ਤੁਹਾਡੇ ਨਾਲ ਨਵੇਂ ਨਵੇਂ ਸੁਝਾਅ, ਜਿੰਨੀ ਸਾਨੂੰ ਜਾਣਕਾਰੀ ਮਿਲਦੀ ਆ, ਅਸੀਂ ਤੁਹਾਡੇ ਨਾਲ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ ਜੀ। ਤੇ ਬਾਕੀ ਆਪਾਂ ਮੋਟਰ ਬੰਨ੍ਹ ਦਿੱਤੀ ਹੈ ਜੀ, ਤੇ ਮੋਟਰ ਬੰਨ੍ਹ ਕੇ ਜਿਹੜੇ ਕਨੈਕਸ਼ਨ ਕਰਦੇ ਹਾਂ ਜੀ ਆਪਾਂ, ਤੇ ਉਹ ਆਪਾਂ ਮੂੰਗੇ ਨਹੀਂ ਮਾਰਦੇ ਜੀ, ਤੇ ਆਪਾਂ ਉਹ ਕਾਪਰ ਸਿੰਬਲ ਲਾਉਂਦੇ ਆ ਜੀ, ਜਾਂ ਕਿ ਵੀ ਜੋੜ ਉਹ ਖਰਾਬ ਨਾ ਹੋਵੇ, ਜਿਹੜਾ ਆਪਣਾ ਕਨੈਕਸ਼ਨ ਵਾਲਾ ਜੋੜ ਹੁੰਦਾ ਜੀ। ਉਹ ਇਸ ਤਰ੍ਹਾਂ ਆਪਾਂ ਕੇਬਲ ਦੇ ਉੱਪਰ ਕਾਪਰ ਸਿੰਬਲ ਚਾੜ੍ਹ ਕੇ ਨਾ ਜੀ, ਤੇ ਸਿੰਬਲ ਦਾ ਹੀ ਜੋੜ ਲਾਉਂਦੇ ਆ ਜੀ। ਉਹ ਮੂੰਗਾ ਨਹੀਂ ਮਾਰਦੇ, ਕਾਪਰ ਦੀ ਸਿੰਬਲ ਹੁੰਦੀ ਹੈ ਜੀ। ਇਹ ਬਿਲਕੁਲ ਹੀ ਮਤਲਬ ਕਿ ਸਪਾਰਕ ਮਾਰਨ ਵਾਲਾ ਇਹਦਾ ਕੰਮ ਨਹੀਂ ਹੁੰਦਾ ਜੀ। ਕਾਪਰ ਸਿੰਬਲ ਲਾਉਂਦੇ ਆ ਜੀ ਆਪਾਂ, ਜੋ ਕਿ ਕੰਪਨੀ ਵੀ ਇਸੇ ਤਰ੍ਹਾਂ ਹੀ ਲਾਉਂਦੀ ਆ। ਤੇ ਬਾਕੀ ਆਪਣਾ ਜੀ ਕਿਸੇ ਵੀ ਮਤਲਬ ਕਿ ਭਰਾ ਨੂੰ ਸਮਰਸੀਬਲ ਬਾਰੇ ਕੋਈ ਵੀ ਜਾਣਕਾਰੀ ਪੁੱਛਣੀ ਹੋਵੇ, ਤੁਸੀਂ ਪੁੱਛ ਸਕਦੇ ਆ ਜੀ। ਤੇ ਇੱਕ ਆਪਣਾ ਜੀ ਦੂਜਾ ਉਹ ਜਿੰਨੇ ਵੀ ਭਰਾਵਾਂ ਨੇ ਮੋਟਰ ਖੇਤ ਦੇ ਵਿੱਚ ਕੋਈ ਕੰਮ ਕਰਵਾਉਣਾ ਹੁੰਦਾ ਜੀ, ਤੇ ਉਹ ਪਹਿਲਾਂ ਜਾਣਕਾਰੀ ਡਿਟੇਲ ਦੇ ਵਿੱਚ ਪੂਰੀ ਸਹੀ ਦਿਆ ਕਰੋ ਜੀ। ਕਈ ਵਾਰੀ ਮਤਲਬ ਕਿ ਜੇ ਉਹ ਕਿਵੇਂ ਬੋਰ ਦੇ ਕੋਲੇ ਜਿਹੜੀ ਡਾਇਰੈਕਸ਼ਨ ਆ ਉਹ ਸਹੀ ਦੱਸਿਆ ਕਰੋ, ਤੇ ਕਿਉਂਕਿ ਆਪਣੇ ਕੋਲੇ ਮਸ਼ੀਨਾਂ ਕਈ ਤਰ੍ਹਾਂ ਦੀਆਂ ਜੀ, ਜਿਹੋ ਜਿਹੀ ਜਗ੍ਹਾ ਫਿਰ ਆਪਾਂ ਉਹੋ ਜਿਹੀ ਮਸ਼ੀਨ ਲੈ ਆਉਂਦੇ। ਕਈ ਵਾਰੀ ਜਗ੍ਹਾ ਖੁੱਲ੍ਹੀ ਹੈ ਜੀ, ਫਿਰ ਉੱਥੇ ਮਸ਼ੀਨ ਟਾਇਰਾਂ ਵਾਲੀ ਹੁੰਦੀ ਹੈ ਜੀ, ਜਿਹਨੂੰ ਇੰਜਣ ਲੱਗਾ ਬੰਦਾ ਉਹ ਲੈ ਆਉਂਦਾ ਜੀ। ਤੇ ਜੇ ਇੱਕ ਜਗ੍ਹਾ ਮਤਲਬ ਕਿ ਬੋਰ ਕੋਲੇ ਜਾਣ ਨੂੰ ਥੋੜ੍ਹੀ ਜਿਹੀ ਘੱਟ ਆ, ਫਿਰ ਬੰਦਾ ਚੱਕਵੀਂ ਮਸ਼ੀਨ ਹੌਲੀ ਲੈ ਆਉਂਦਾ ਜੀ, ਜਾਂ ਪਹੀ ਨਹੀਂ ਜਾਂਦੀ ਜਾਂ ਰਸਤਾ ਨਹੀਂ ਜਾਂਦਾ, ਤੇ ਉਹੋ ਜਿਹਾ ਸਾਰਾ ਹੀ ਦੱਸ ਦਿਆ ਕਰੋ ਜੀ, ਫਿਰ ਆਪਾਂ ਨੂੰ ਉਹੀ ਚੀਜ਼ ਲਿਆਉਣੀ ਸੌਖੀ ਹੋ ਜਾਂਦੀ ਹੈ ਜੀ। ਤੇ ਬਾਕੀ ਸਾਰੇ ਭਰਾ ਆਪਣਾ ਰਸਤਾ ਜ਼ਰੂਰ ਮੋਟਰ 'ਤੇ ਛੱਡਿਆ ਕਰੋ ਜੀ, ਤਾਂ ਜੋ ਆਪਾਂ ਨੂੰ ਗੱਡੀ ਕੋਲੇ ਲਿਜਾ ਕੇ ਕੰਮ ਕਰਨਾ ਸੌਖਾ ਹੋਵੇ, ਤਾਂ ਜੋ ਆਪਣਾ ਫਿਰ ਮੁੜ ਕੇ ਬੰਦੇ ਚਾਹੀਦੇ ਹੁੰਦੇ ਜੀ ਮਸ਼ੀਨ ਚੱਕ ਕੇ ਲਿਜਾਣ ਨੂੰ। ਤੇ ਕਿਉਂਕਿ ਕੰਮ ਦਾ ਟਾਈਮ ਹੁੰਦਾ ਜੀ, ਹਰ ਇੱਕ ਨੂੰ ਕੰਮ ਦੀ ਖਿੱਚ ਹੁੰਦੀ ਆ। ਮੋਟਰ ਆਪਾਂ ਬੰਨ੍ਹ ਕੇ ਕਰਤੀ ਬਿਲਕੁਲ ਤਿਆਰ ਜੀ, ਫਿੱਟ ਕਰਕੇ ਜੋੜ ਲਾ ਰਹੇ ਹਾਂ ਜੀ, ਜਿਹਨੂੰ ਪੱਕਾ ਪੈਂਚਰ ਕਹਿੰਦੇ ਪਾਣੀ ਵਾਲਾ, ਪ੍ਰਧਾਨ ਸਾਹਿਬ ਲਾ ਰਹੇ ਆਪਣੇ ਜੋੜ। ਤੇ ਜੋੜ ਲਾ ਕੇ ਆਪਾਂ ਮੋਟਰ ਵਰਾ ਦੇਣੀ ਹੈ ਜੀ। ਤੇ ਸੱਤ ਇੰਚੀ ਬੋਰ ਆ ਜੀ ਇਹ, ਤੇ ਵੈਸੇ ਤਾਂ ਇੱਥੇ ਦੋ ਸਟੇਜ ਹੀ ਪੱਖੇ ਚੱਲਦੇ, ਪਰ ਸੱਤ ਇੰਚੀ ਹੋਣ ਕਰਕੇ ਇਹ 'ਚ ਤਿੰਨ ਪਾਇਆ ਹੋਇਆ ਜੀ। ਬਿਲਕੁਲ ਜਿੱਥੋਂ ਤੱਕ ਵੀ ਤੁਸੀਂ ਵੇਖੋਗੇ ਦਾਲੇ ਪਦਾਲੇ ਸਾਰੇ ਹੀ ਮੱਕੀ ਹੀ ਮੱਕੀ ਆ। ਤੇ ਮੱਕੀ ਬਾਈ ਜੀ ਉਹਨਾਂ ਦੇ ਦੋ ਦਿਨ ਕੋਈ ਲਾਈਟ ਦਾ ਫਾਲਟ ਰਹਿ ਗਿਆ ਕਰਕੇ ਮੱਕੀ ਵੀ ਬਿਲਕੁਲ ਸੁੱਕ ਗਈ ਸੀ। ਤੇ ਹੁਣ ਬਾਈ ਜੀ ਹੁਣੀ ਨੇ ਆਪਣਾ ਮੋਟਰ ਪਾ ਰਹੇ ਬਾਈ ਜੀ ਹੁਣੀ ਕਹਿੰਦੇ ਨਾਲ ਹੀ ਆਪਾਂ ਜਨਰੇਟਰ ਚਲਾ ਕੇ ਚਾਲੂ ਕਰ ਦੇਣੀ ਹੈ, ਵੀ ਜਨਰੇਟਰ ਚੱਲਦਾ ਹੀ ਰਹਿਣ ਦੇਣਾ।
ਫਿਰ ਬਾਈ ਜੀ ਹੁਣੀ ਹਾਲੈਂਡ ਲਿਆਏ ਛੱਤੀ ਸੌ ਦੋ ਫੋਰ ਬਾਈ ਫੋਰ, ਜਨਰੇਟਰ ਕਰਤਾ ਚਾਲੂ ਜੀ। ਬਾਈ ਜੀ ਹੁਣੀ ਕਹਿੰਦੇ ਤੇਲ ਪਾਣੀ ਦੀ ਕੋਈ ਕਿਰਸ ਨਹੀਂ, ਕਿਉਂਕਿ ਫਸਲ ਪਛੇਤੀ ਹੋ ਗਈ ਤਾਂ ਉਹ ਕੰਮ ਨਹੀਂ ਨਾਲ ਰਲਦਾ ਜੀ, ਕਿਉਂਕਿ ਨਾਲ ਦੀ ਨਾਲ ਪਾਣੀ ਦੀ ਜ਼ਰੂਰਤ ਆ ਜੀ ਮੱਕੀ ਨੂੰ। ਤੇ ਮੋਟਰ ਆਪਾਂ ਬੰਨ੍ਹ ਕੇ ਚਾਲੂ ਕਰ ਦਿੱਤੀ ਹੈ ਜੀ ਤੇ ਬਾਈ ਜੀ ਉਹਨਾਂ ਦਾ ਕੰਮ ਕੰਪਲੀਟ ਕਰ ਦਿੱਤਾ ਜੀ ਆਪਾਂ। ਹੋਰ ਵੀ ਕਿਸਾਨ ਭਰਾਵਾਂ ਨੂੰ ਕਿਤੇ ਵੀ ਆਪਣਾ ਸਮਰਸੀਬਲ ਮੋਟਰ ਦੀ ਰਿਪੇਅਰ ਲਈ, ਵਾਈਂਡਿੰਗ ਲਈ, ਕੋਈ ਮੋ ਬੋਰਾਂ 'ਚ ਮੋਟਰ ਡਿੱਗੀਆਂ ਫਸੀਆਂ ਲਈ ਕੋਈ ਜ਼ਰੂਰਤ ਪਵੇ ਤਾਂ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ ਜੀ। ਜਿੰਨੇ ਵੀ ਭਰਾ ਆਪਣੇ ਵੀਡੀਓ ਵੇਖਦੇ ਰਹਿੰਦੇ ਜੀ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।